ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਬਾਬਾ ਲਾਲ ਸਿੰਘ ਜੀ ਦੀ ਗੱਲ ਸੁਣਾਉਣੀ ਜੋ ਆਪਣੇ ਪਿੰਡ ਦੇ ਵਿੱਚ ਵਾਪਰੀ ਸੀ। ਉਹ ਇਸ ਤਰ੍ਹਾਂ ਸੀ, ਇੱਕ ਕਰਨੈਲ ਸਿੰਘ ਕੈਲੋ ਕਹਿੰਦੇ ਹੁੰਦੇ ਸੀ, ਕਰਨੈਲ ਹੁੰਦਾ ਸੀ, ਕਰਨੈਲ ਜਰਨੈਲ ਠੇਕੇਦਾਰਾਂ ਦੇ ਵੱਜਦੇ ਹੁੰਦੇ ਸੀ, ਜੱਸੋ ਪੱਤੀ ਠੇਕੇਦਾਰ, ਜਿਨ੍ਹਾਂ ਦਾ ਅੱਜ ਛੱਪੜ ਦੇ ਉੱਤੇ ਘਰ ਆ, ਸੁਖਦੇਵ ਉਹਦਾ ਮੁੰਡਾ ਕਰਨੈਲ ਦਾ। ਉਹਨਾਂ ਦਾ ਘਰ ਹੁੰਦਾ ਸੀ ਇੱਥੇ ਸੀਤੇ ਕੇ ਘਰ ਦੇ ਕੋਲੇ, ਜੋ ਆਪਣੇ ਆਹ ਹੈਗੇ ਆ ਪ੍ਰਿੰਸੀਪਲ ਮਹਿੰਦਰ ਡਰਾਈਵਰ ਅਤੇ ਗੁਰਚਰਨ ਆਹ ਨੇਵੀ ਦੇ ਵਿੱਚ ਉਹ ਕੈਪਟਨ ਕਹਿੰਦੇ ਹੁੰਦੇ ਸੀ ਉਹਨੂੰ, ਉਹਨਾਂ ਦੇ ਘਰ ਦੇ ਨਾਲ ਘਰ ਹੁੰਦਾ ਸੀਗਾ ਕਰਨੈਲ ਠੇਕੇਦਾਰ ਕਾ। ਉੱਥੇ ਉਹ ਸਾਰਾ ਟੱਬਰ ਰਹਿੰਦੇ ਹੁੰਦੇ ਸੀ ਪਹਿਲੀਆਂ 'ਚ। ਅਤੇ ਬਾਬਾ ਲਾਲ ਸਿੰਘ ਜੀ ਉੱਧਰ ਦੀ ਲੰਘਣ ਲੱਗੇ, ਕਰਨੈਲ ਨੇ ਆਪ ਸੁਣਾਈ ਸੀ ਇਹ ਗੱਲ, ਭਾਈ ਵਾਲੇ ਆ ਕੇ ਸਾਡੇ ਕੋਲੇ ਕਹਿੰਦੇ ਸਾਡੇ ਘਰੇ ਨਾ ਤੇ ਲਹੂ ਦੇ ਧੱਬੇ ਬਹੁਤ ਡਿੱਗਦੇ ਹੁੰਦੇ ਸੀ, ਐ ਨਿਸ਼ਾਨ ਲੱਗ ਜਾਣੇ ਅਤੇ ਸਾਡੇ ਘਰ ਦੇ ਵਿੱਚ ਲੜਾਈ ਝਗੜਾ ਵੀ ਰਹਿਣਾ। ਅਸੀਂ ਬਾਬਾ ਲਾਲ ਸਿੰਘ ਨੂੰ ਕਹਿ ਤਾ ਵੀ ਬਾਬਾ ਜੀ ਵੀ ਸਾਡੇ ਘਰੇ ਬੜੇ ਧੱਬੇ ਡਿੱਗਦੇ ਆ ਖੂਨ ਦੇ ਅਤੇ ਸਾਡੇ ਲੜਾਈ ਝਗੜਾ ਬਹੁਤ ਰਹਿੰਦਾ, ਵੀ ਇਹ ਕੀ ਗੱਲ ਹੈ? ਉਹ ਕਹਿੰਦੇ ਕੋਈ ਨਹੀਂ, ਤੁਹਾਨੂੰ ਸਮਾਂ ਪਾ ਕੇ ਦੱਸਾਂਗੇ। ਕਹਿੰਦੇ ਉਸ ਗੱਲ ਨੂੰ ਸਾਡੇ ਕੋਲ ਦੋ ਤਿੰਨ ਮਹੀਨੇ ਬੀਤ ਗਏ ਅਤੇ ਇੱਕ ਦਿਨ ਚੰਨਣ ਪੇਂਜਾ, ਚੰਨਣ ਪੇਂਜੇ ਦੇ ਨਾਲ ਵੀ ਬਾਬਾ ਲਾਲ ਸਿੰਘ ਜੀ ਦੀ ਬਹੁਤ ਆੜੀ ਸੀ, ਇਕੱਠੇ ਰਹਿੰਦੇ ਸੀ, ਇੱਕੋ ਥਾਂ ਘਰ ਸੀ ਇਕੱਠਿਆਂ ਦੇ। ਜਿੱਥੇ ਬਾਬਾ ਜੀ ਦਾ ਜਨਮ ਸਥਾਨ ਆ ਨਾ ਬਾਬਾ ਲਾਲ ਸਿੰਘ ਜੀ ਦਾ, ਉੱਥੇ ਹੀ ਚੰਨਣ ਪੇਂਜੇ ਦਾ ਘਰ ਸੀ ਅਤੇ ਇਕੱਠੇ ਰਹਿੰਦੇ ਹੁੰਦੇ ਸੀ। ਦੋਏ ਆ ਗਏ, ਆ ਕੇ ਕਹਿਣ ਲੱਗੇ, ਪਿੰਜਾ ਚੰਨਣਾ ਆ ਜਾ, ਅੱਜ ਆਪਾਂ ਠੇਕੇਦਾਰਾਂ ਦੇ ਘਰੋਂ ਇੱਕ ਭੂਤਨੀ ਕੱਢਣੀ ਹੈ। ਆ ਗਏ ਦੋਨੇ ਜਣੇ, ਟੰਬੇ ਚੱਕ ਲਏ ਉਹਨਾਂ ਦੇ ਘਰੋਂ, ਟੰਬੇ ਚੱਕ ਕੇ ਅਤੇ ਬੈਠਕ ਦੇ ਵਿੱਚ ਵੜ ਗਏ ਅਤੇ ਬੈਠਕ ਦੇ ਵਿੱਚ ਬਾਰ ਲਾ ਲਿਆ ਦੋਨਾਂ ਪਾਸਿਆਂ ਤੋਂ ਅੰਦਰੋਂ। ਦੇ ਤੇਰੇ ਦੀ, ਦੇ ਤੇਰੇ ਦੀ, ਉੱਧਰੋਂ ਉਹ ਮਾਰੇ ਚੰਨਣ, ਉੱਧਰੋਂ ਬਾਬਾ ਜੀ ਮਾਰਨ, ਉੱਧਰੋਂ ਚੰਨਣ ਮਾਰੇ, ਉੱਧਰੋਂ ਬਾਈ ਖਲੇਪੜ ਡੇਢ 'ਤੇ ਮਾਰ ਮਾਰ, ਜਾਵੇ ਨਾ ਚੰਨਣਾ ਹੋਈ ਇੱਧਰ ਦੀ, ਉਹ ਕਹੇ ਬਾਬਾ ਜੀ ਇੱਧਰ ਆ ਗਈ, ਜਾਵੇ ਨਾ ਲਾਲ ਸਿੰਘ ਇੱਧਰ ਜਾਵੇ ਨਾ। ਦੋਨੇ ਅੱਧਾ ਘੰਟਾ ਉਹਦੇ ਨਾਲ ਲੜਦੇ, ਉਹ ਚੀਕਾਂ ਦੀ ਅੰਦਰੋਂ ਸੁਣਾਈ ਵੀ ਦੇਵੇ। ਅਤੇ ਨਾਲੇ ਉਹਨੂੰ ਪੁੱਛਣ ਵੀ ਫੇਰ ਆਵੇਂਗੀ ਮੁੜ ਕੇ, ਇਹਨਾਂ ਨੂੰ ਤੂੰ ਕਿੰਨਾ ਸਤਾਈ ਜਾਂਦੀ ਹੈ, ਆਵੇਂਗੀ ਮੁੜ ਕੇ ਫਿਰ ਇੱਥੇ? ਉਹ ਕਹੇ ਨਹੀਂ। ਇਸ ਤਰ੍ਹਾਂ ਦੀਆਂ ਆਵਾਜ਼ਾਂ ਵਿੱਚੋਂ ਆਉਣ ਅਤੇ ਬਹੁਤ ਅੰਦਰ ਮੁੜਕੋ ਮੁੜਕੀ ਹੋ ਗਏ ਦੋਨੇ ਜਾਣੇ। ਅਤੇ ਜਦੋਂ ਉਹ ਕੱਢਤੀ ਉੱਥੋਂ ਫੜ ਕੇ ਅਤੇ ਬਾਹਰ ਖੋਲ੍ਹ ਕੇ ਕਹਿੰਦੇ ਜਾ ਠੇਕੇਦਾਰਾ, ਅੱਜ ਤੋਂ ਮੁੜ ਕੇ ਤੇਰੇ ਨਾ ਘਰੇ ਵੜੂ।
ਜਦੋਂ ਇਹ ਗੱਲਾਂ ਕਹੀਆਂ ਤੇ ਠੇਕੇਦਾਰ ਕਹਿੰਦਾ ਜੀ ਸਾਡੇ ਘਰੇ ਸ਼ਾਂਤੀ ਹੋ ਗਈ ਅਤੇ ਧੱਬੇ ਵੀ ਖੂਨ ਦੇ ਡਿੱਗਣੋਂ ਹਟ ਗਏ ਅਤੇ ਲੜਾਈ ਝਗੜਾ ਵੀ ਹਟ ਗਿਆ। ਉਸ ਤੋਂ ਬਾਅਦ ਫਿਰ ਅਸੀਂ ਵਧੀਆ ਤਰੱਕੀ ਕਰੀ, ਫਿਰ ਅਸੀਂ ਠੇਕੇਦਾਰ ਬਣਨ ਲੱਗੇ ਹਾਂ। ਐਂ ਕਹਿੰਦਾ ਉਹ ਸਾਡੇ ਪਰਿਵਾਰ ਦੇ ਵਿੱਚ ਹੋਇਆ ਅਤੇ ਫਿਰ ਅਸੀਂ ਜਾ ਕੇ ਘਰ ਪਾ ਲਿਆ ਉਹ ਆਪਣਾ ਜਿੱਥੇ ਅੱਜ ਬਾਬਾ ਨਾਹਰ ਸਿੰਘ ਜੀ ਨੇ ਸਿਵੇ ਬਣਾਏ ਨੇ, ਉਹ ਸਿਵਿਆਂ ਦੇ ਨਾਲ ਉਹਨਾਂ ਦਾ ਘਰ ਆ ਠੇਕੇਦਾਰਾਂ ਦਾ, ਸਾਰੇ ਭਰਾਵਾਂ ਦਾ। ਚਾਰ ਮੁੰਡੇ ਸੀ ਕਰਨੈਲ ਸਿੰਘ ਠੇਕੇਦਾਰ ਦੇ, ਸੁਖਦੇਵ, ਗੁਰਦੇਵ ਅਤੇ ਮੇਵਾ ਅਤੇ ਸੇਵਾ। ਅਤੇ ਅੱਜ ਉਹਨਾਂ ਦੀਆਂ ਚੌਹਾਂ ਦੀਆਂ ਹੀ ਔਲਾਦਾਂ ਹੈਗੀਆਂ, ਤਿੰਨਾਂ ਦੀਆਂ ਨਾ ਚੌਹਾਂ ਦੀਆਂ ਔਲਾਦਾਂ ਹੈਗੀਆਂ। ਵਧੀਆ ਸੋਹਣੇ ਘਰ ਵੱਸਦੇ ਆ ਮੁੰਡੇ, ਉਹਨਾਂ ਦੇ ਕਾਰਜ ਵਧੀਆ ਕਰਦੇ ਆ। ਇਸ ਤਰ੍ਹਾਂ ਕਰਕੇ ਬਾਬਾ ਲਾਲ ਸਿੰਘ ਜੀ ਨੇ ਚਾਹੇ ਭੂਤ ਕਹਿ ਲਓ, ਚਾਹੇ ਕੋਈ ਕੋਈ ਚੀਜ਼ ਕਹਿ ਲਓ, ਕੁਛ ਉਹਨਾਂ ਨੇ ਕੱਢੀ, ਕਿਉਂਕਿ ਉਹਨਾਂ ਨੂੰ ਦਿਸਦੀ ਸੀ, ਆਪਾਂ ਨੂੰ ਨਹੀਂ ਸੀ ਦੀਂਹਦੀ। ਜਿਹੜਾ ਚੰਨਣ ਪਿੰਜਾ ਸੀ, ਉਹਦੀ ਵੀ ਕੁਛ ਬਾਬਾ ਜੀ ਦੇ ਨਾਲ ਸੀਗੀ ਤਪੱਸਿਆ, ਚਾਹੇ ਕੁਛ ਕਹਿ ਲਓ। ਅਤੇ ਐਂ ਕਰਕੇ ਉਹਨਾਂ ਨੇ ਬਹੁਤ ਚੰਨਣ ਪਿੰਜਾ ਤਾਂ ਉਦੋਂ ਬਹੁਤ ਚਿਰ ਬਾਅਦ ਜਿਉਂਦਾ ਰਿਹਾ, ਉਹ ਤਾਂ ਮੈਂ ਦੇਖਿਆ ਚੰਗੀ ਤਰ੍ਹਾਂ ਆਪਣੇ ਗੁਆਂਢ ਦੇ ਵਿੱਚ ਕੀਤ ਕੇ ਘਰੇ ਬਹੁਤ ਆਉਂਦਾ ਰਿਹਾ, ਬਹੁਤ ਘਰ ਉਹਨੂੰ ਮੰਨਦੇ ਵੀ ਸੀਗੇ। ਜਲ ਪਾਣੀ ਜਿਹੜਾ ਕਹਿੰਦੇ ਆਪਾਂ ਸ਼ਰਾਬ ਦਾ ਕਹਿੰਦੇ ਨਾ ਭੋਗ ਲਵਾਉਂਦੇ, ਉਹਨੂੰ ਬਹੁਤ ਲਵਾਉਂਦੇ ਹੁੰਦੇ ਸੀ। ਜੇ ਪਹਿਲੀ ਦਾਰੂ ਰੱਖਣੀ, ਚੰਨ ਚੰਨਣ ਪਿੰਜੇ ਨੂੰ ਸੱਦਣੇ, ਬਾਬਾ ਜੀ ਦੇ ਨਾਲ ਰਿਹਾ ਅਤੇ ਉਹਨੇ ਪੀ ਲੈਣੀ। ਅਤੇ ਉਹ ਚੰਨਣ ਪਿੰਜਾ ਇੱਥੇ ਬਹੁਤ ਚਿਰ ਉਹ ਗੁਜ਼ਰਿਆ, ਆਪਣੇ ਪਿੰਡ ਦੇ ਵਿੱਚ ਰਿਹਾ ਅਤੇ ਦੇਖਿਆ ਆਪਾਂ ਅੱਖਾਂ ਦੇ ਨਾਲ, ਉਹਦਾ ਥੋੜ੍ਹਾ ਚਿਰ ਹੀ ਹੋਇਆ ਸਵਰਗਵਾਸ ਹੋਏ ਨੂੰ। ਇਹ ਸੀ ਬਾਬਾ ਲਾਲ ਸਿੰਘ ਜੀ ਦੀ ਸਟੋਰੀ।